ਅਮਨਦੀਪ ਜੀ, ਕਿੰਨੀ ਵਾਰੀ ਵੋਟ ਪਾਉਣ ਲੱਗੇ ਤੁਸੀਂ?
ਮੈਂ ਫਸਟ ਟਾਈਮ ਵੋਟ ਪਾਈ ਹੈ ਜੀ।
ਫਸਟ ਟਾਈਮ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਹੁਣ?
ਸਹੀ ਹੈ, ਫਸਟ ਟਾਈਮ ਐਕਸਪੀਰੀਅੰਸ ਸੀਗਾ ਵੋਟ ਪਾਉਣ ਦਾ, ਵਧੀਆ ਲੱਗ ਰਿਹਾ ਵੋਟ।
ਘਬਰਾਹਟ ਵਗੈਰਾ ਹੋਈ ਅੰਦਰ ਕਿ ਨਹੀਂ?
ਕੋਈ ਘਬਰਾਹਟ ਨਹੀਂ ਹੋਈ।
ਅੱਛਾ, ਕੀ ਸੋਚ ਕੇ ਵੋਟ ਪਾਈ ਤੁਸੀਂ ਫਿਰ?
ਸੋਚ ਕੇ ਹੀ ਕਿ ਵਧੀਆ ਬੰਦੇ ਨੂੰ ਵੋਟ ਪਾਈ ਆ, ਦੇਖੋ ਹੁਣ।
ਕਿੱਦਾਂ ਦੀ ਸਰਕਾਰ ਚਾਹੁੰਦੇ ਹੋ ਕਿ ਕਿਹੜੇ ਮੁੱਦਿਆਂ ਨੂੰ ਲੈ ਕੇ ਸੋਚ ਰੱਖੀ ਹੈ ਜੀ?
ਜੋ ਕਰੇ ਬਸ ਵਧੀਆ ਕਰੇ, ਸਭ ਦਾ ਮਤਲਬ ਸਭ ਦੀ ਸੁਣੇ ਤੇ ਸਭ ਦੇ ਹਿਸਾਬ ਨਾਲ ਕੰਮ ਕਰਨ।
ਹੁਣ ਨਹੀਂ ਪਹੁੰਚੇ, ਉਹਨਾਂ ਨੂੰ ਕੀ ਅਪੀਲ ਕਰੋਗੇ?
ਉਹ ਵੀ ਸਾਰੇ ਆਓ, ਵੋਟ ਪਾਓ, ਆਪਣੇ ਸ਼ਹਿਰ ਦੀ ਗੱਲ ਆ, ਤੁਸੀਂ ਵੋਟ ਪਾਓ ਆ ਕੇ। ਹਾਂਜੀ।
ਤੇ ਇੰਨੀ ਧੁੱਪ ਦੇ ਵਿੱਚ ਤੁਸੀਂ ਕਿੱਦਾਂ ਖੇਚਲ ਕੀਤੀ ਫਿਰ?
ਆਉਣਾ ਪਿਆ, ਫਸਟ ਵੋਟ ਸੀ।
ਇੱਕ ਚਾਅ ਸੀ, ਹੈ ਨਾ?
ਹਾਂਜੀ।
ਠੀਕ ਹੈ। ਚਲੋ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਰਣਜੀਤ ਸਿੰਘ ਸੈਣੀ ਜੀ।
ਹਾਂਜੀ, ਕੀ ਸੋਚ ਕੇ ਅੱਜ ਵੋਟ ਪਾਉਣ ਆਏ ਆ ਜੀ?
ਭਾਜੀ, ਸੋਚ ਕੇ ਤਾਂ ਬਹੁਤ ਕੁਛ ਆਏ ਆ। ਇੱਕ ਤਾਂ ਵੀ ਜਿੱਦਾਂ ਜੋਬਾਂ ਹੈ ਨਹੀਂ, ਦੂਜਾ ਨਸ਼ਾ ਬਹੁਤ ਆ, ਤੇ ਨਸ਼ੇ ਲਈ ਕੋਈ ਵੀ ਕੁਛ ਨਹੀਂ ਕਰ ਰਿਹਾ। ਨਸ਼ਾ ਪਹਿਲਾਂ ਵੀ ਉੱਦਾਂ ਹੀ ਵਿਕ ਰਿਹਾ ਸੀਗਾ ਤੇ ਹੁਣ ਵੀ ਉੱਦਾਂ ਹੀ ਵਿਕ ਰਿਹਾ ਆ। ਉਹਦਾ ਕੋਈ ਹੋਣਾ ਚਾਹੀਦਾ ਰੋਕਥਾਮ। ਤਾਂ ਬਾਕੀ ਜੋਬਾਂ ਦਾ ਤਾਂ ਹੈਗਾ ਹੀ ਹੈਗਾ, ਲੋਕੀ ਵਿਹਲੇ ਤੁਰੇ ਫਿਰਦੇ ਆ, ਕਈ ਮੁੰਡੇ ਵਿਹਲੇ ਤੁਰੇ ਫਿਰਦੇ ਆ, ਤਾਂ ਉਹਦੇ ਬਾਰੇ ਕੁਛ ਕਰਨਾ ਚਾਹੀਦਾ ਸਰਕਾਰ ਨੂੰ।
ਪਰ ਲੋਕਾਂ ਨੇ ਤਾਂ ਬਦਲਾਅ ਵੀ ਲੈ ਕੇ ਆਏ ਸੀਗੇ, ਪਰ ਫਿਰ ਵੀ ਨਸ਼ੇ ਤੋਂ ਰਾਹਤ ਨਹੀਂ ਮਿਲੀ, ਕਿਵੇਂ ਦੇਖਦੇ ਹੋ ਫਿਰ ਇਸ ਨੂੰ?
ਬਦਲਾਅ ਇੱਦਾਂ ਆ ਜੀ ਵੀ ਜੇ ਤੁਸੀਂ ਬਿਜਲੀ ਫ੍ਰੀ ਕਰਤੀ, ਉਹਨੂੰ ਬਦਲਾਅ ਨਹੀਂ ਕਿਹਾ ਜਾ ਸਕਦਾ। ਉਹ ਤਾਂ ਇੱਕ ਤੁਸੀਂ ਲੋਲੀਪੌਪ ਦਿੱਤਾ। ਤੇ ਉਹਨਾਂ ਨਾਲੋਂ ਤਾਂ ਤੁਸੀਂ ਜੇ ਲੋਕਾਂ ਨੂੰ ਸਾਰਿਆਂ ਨੂੰ ਇੱਕੋ ਜਿਹਾ ਰੱਖੋ, ਹਰੇਕ ਨੂੰ ਕਹੋ ਭਈ ਹਾਂ ਬਿਜਲੀ ਦਾ ਬਿੱਲ ਆਉਣਾ ਹੀ ਆਉਣਾ ਆ, ਜਿੱਦਾਂ ਹੈ ਨਾ ਭਈ 2 ਰੁਪਏ ਯੂਨਿਟ ਹਰੇਕ ਦੀ ਕਰ ਦਿਓ। ਫ੍ਰੀ ਦਾ ਜਿਹੜਾ ਆ ਉਹ ਕੰਮ ਗਲਤ ਆ। ਕਹਿੰਦੇ ਹੁੰਦੇ ਆ ਵਿਹਲਾ ਦਿਮਾਗ ਸ਼ੈਤਾਨ ਦਾ ਘਰ, ਉਹਦਾ ਤੁਸੀਂ ਲੋਕਾਂ ਨੂੰ ਵਿਹਲੇ ਕਰ ਦਿੱਤਾ, ਉਹ ਬਦਲਾਅ ਨਹੀਂ ਆ, ਉਹ ਤਾਂ ਇੱਕ ਗਲਤ ਗੱਲ ਆ। ਹਾਂਜੀ।
ਤੇ ਕੋਈ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਆ ਜੀ ਵੀ ਸਾਰੇ ਜਣੇ ਵੋਟ ਪਾਉਣ ਆਓ, ਆਪਣਾ ਆਪਣਾ ਦਿਮਾਗ ਵਰਤੋ, ਤਾਂ ਸਹੀ ਨੂੰ ਚੁਣੋ, ਗਲਤ ਬੰਦੇ ਨੂੰ ਨਾ ਚੁਣੋ, ਇਹੀ ਕਹਿਣਾ ਚਾਹੁੰਦਾ ਜੀ। ਹਾਂਜੀ, thank you.